ਜਦੋਂ ਪਹਿਲਾਂ ਤੁਹਾਨੂੰ ਪਤਾ ਲੱਗਿਆ ਅੱਜ ਕੀ ਮੇਰੇ ਨੰਬਰ ਨੇ ਕਿ ਮੈਰਿਟ ਦੇ ਵਿੱਚ ਆਇਆ, ਉਸ ਟਾਈਮ ਕਿਸ ਤਰ੍ਹਾਂ ਦਾ ਮਾਹੌਲ ਲੱਗਿਆ?
ਐਕਸਾਈਟਮੈਂਟ ਸੀ ਬਹੁਤ ਜ਼ਿਆਦਾ, ਇੰਨੇ ਮਾਰਕਸ ਆ ਗਏ।
ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਅੱਜ ਮੈਰਿਟ ਦੇ ਵਿੱਚ ਆਏ ਹੈਗੇ ਹੋ?
ਬਹੁਤ ਖੁਸ਼ੀ ਹੋ ਰਹੀ ਹੈ। ਅਨਐਕਸਪੈਕਟਿਡ ਸੀ, ਪਰ ਮੈਂ ਅੱਜ ਆਈ, ਮੈਨੂੰ ਬਹੁਤ ਖੁਸ਼ੀ ਹੋਈ।
ਤਾਂ ਅੱਜ ਪੰਜਾਬ ਸਕੂਲ ਸਿੱਖਿਆ ਬੋਰਡ 10ਵੀਂ ਦਾ ਰਿਜ਼ਲਟ ਆਇਆ, ਤਾਂ ਗੱਲ ਕਰਾਂਗੇ ਪਟਿਆਲਾ ਦੀ। ਤਾਂ ਪਟਿਆਲਾ ਦੇ ਪਲੇਵੇ ਸਕੂਲ ਦੇ ਵਿੱਚ 26 ਬੱਚੇ ਨੇ ਜਿਹੜੇ ਉਹ ਮੈਰਿਟ ਤੇ ਆਏ ਨੇ। ਤਾਂ ਤੁਸੀਂ ਦੇਖ ਸਕਦੇ ਹੋ ਬੱਚਿਆਂ ਦੇ ਵਿੱਚ ਖੁਸ਼ੀ ਜਿਹੜੀ ਹੈ, ਖੁਸ਼ੀ ਦਾ ਮਾਹੌਲ ਹੈ, ਪੂਰੀ ਮੈਨੇਜਮੈਂਟ ਜਿਹੜੀ ਹੈ ਉਹ ਖੁਸ਼ੀ ਮਨਾ ਰਹੀ ਹੈਗੀ ਹੈ। ਔਰ ਗੱਲਬਾਤ ਵੀ ਕਰਾਂਗੇ ਜਿਹੜੇ ਬੱਚੇ ਮੈਰਿਟ 'ਚ ਆਏ ਨੇ ਸਾਡੇ ਨਾਲ। ਬਾਈ ਜੀ, ਕੀ ਨਾਮ ਹੈ ਆਪਣਾ?
ਗੁਰਸੀਸ ਸਿੰਘ।
ਗੁਰਸੀਸ, ਕਿੰਨੇ ਨੰਬਰ ਤੁਹਾਡੇ ਆਏ ਨੇ?
650 ਤੋਂ 641 ਆਏ ਹੈ।
ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਅੱਜ ਮੈਰਿਟ ਦੇ ਵਿੱਚ ਆਏ ਹੋ, ਕਿੰਨੀ ਕੁ ਖੁਸ਼ੀ ਹੈਗੀ ਹੈ?
ਐਕਸਾਈਟਮੈਂਟ ਹੈ ਬਹੁਤ ਜ਼ਿਆਦਾ, ਇੰਨਾ ਕੰਮ ਕਰਨ ਤੋਂ ਬਾਅਦ ਚਲੋ ਮਿਲ ਗਈ।
ਕਿੰਨਾ ਕੁ ਪੜ੍ਹਦੇ ਸੀਗੇ ਰੋਜ਼ ਰੂਟੀਨ ਦੇ ਵਿੱਚ ਜਿਸ ਤਰ੍ਹਾਂ ਬਦਲਾਈਏ ਤਾਂ?
10 to 12 hours ਹਰ ਦਿਨ।
ਤਾਂ ਅੱਜ ਕੱਲ੍ਹ ਬੱਚੇ ਜਿਹੜੇ ਨੇ ਫੇਸਬੁੱਕ, ਇੰਸਟਾ ਬਹੁਤ ਜ਼ਿਆਦਾ ਚਲਾਉਂਦੇ ਨੇ, ਸੋਸ਼ਲ ਮੀਡੀਆ ਦੇ ਨਾਲ ਵੀ ਅਟੈਚ ਰਹੇ ਹੋ?
ਬਹੁਤ ਘੱਟ, ਕਦੇ ਕਦੇ, ਐਗਜ਼ਾਮੀਨੇਸ਼ਨ 'ਚ ਤਾਂ ਬਿਲਕੁਲ ਵੀ ਨਹੀਂ।
ਤਾਂ ਜਿਹੜੇ ਅੱਜ ਨੰਬਰ ਥੋੜ੍ਹੇ ਘੱਟ ਹੈਗੇ ਨੇ, ਲੱਗਦਾ ਸੀਗਾ ਕਿ ਕਿਸੇ ਨਾ ਕਿਤੇ ਕਮੀ ਰਹੀ ਹੈ ਇਹਨਾਂ ਚੋਂ?
ਥੋੜ੍ਹੀ ਬਹੁਤ ਤਾਂ ਕਮੀ ਰਹੀ ਹੈ, ਜ਼ਿਆਦਾ ਆ ਸਕਦੇ ਸੀ, ਸਟੇਟ ਰੈਂਕ ਫਸਟ ਆ ਸਕਦਾ।
ਜਦੋਂ ਪਹਿਲਾਂ ਤੁਹਾਨੂੰ ਪਤਾ ਲੱਗਿਆ ਅੱਜ ਕੀ ਮੇਰੇ ਨੰਬਰ ਨੇ ਕਿ ਮੈਰਿਟ ਦੇ ਵਿੱਚ ਆਇਆ, ਉਸ ਟਾਈਮ ਕਿਸ ਤਰ੍ਹਾਂ ਦਾ ਮਾਹੌਲ ਲੱਗਿਆ ਘਰ ਦੇ ਵਿੱਚ ਜਾਂ ਤੁਹਾਨੂੰ?
ਐਕਸਾਈਟਮੈਂਟ ਸੀ ਬਹੁਤ ਜ਼ਿਆਦਾ, ਇੰਨੇ ਮਾਰਕਸ ਆ ਗਏ।
ਤਾਂ ਅੱਗੇ ਫਿਰ ਹੋਰ ਮਿਹਨਤ ਜਾਰੀ ਰਹੂਗੀ?
ਅੱਗੇ ਜਾਰੀ ਰਹੂਗੀ, ਫਸਟ ਰੈਂਕ ਟਰਾਈ ਕਰਾਂਗੇ ਪਲੱਸ 2 'ਚ।
ਤਾਂ ਰਾਜੇ, ਤੁਹਾਡਾ ਕੀ ਨਾਮ ਹੈ?
ਗੁਰਲੀਨ ਕੌਰ।
ਗੁਰਲੀਨ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਅੱਜ ਮੈਰਿਟ ਦੇ ਵਿੱਚ ਆਏ ਹੈਗੇ ਹੋ, ਕਿੰਨੇ ਨੰਬਰ ਆਏ ਨੇ ਪਹਿਲੇ ਤੋਂ?
98.5%। ਬਹੁਤ ਖੁਸ਼ੀ ਹੋ ਰਹੀ ਹੈ। ਅਨਐਕਸਪੈਕਟਿਡ ਸੀ, ਪਰ ਮੈਂ ਅੱਜ ਆਈ, ਮੈਨੂੰ ਬਹੁਤ ਖੁਸ਼ੀ ਹੋਈ।
ਕਿੰਨੇ ਨੰਬਰ ਘੱਟ ਰਹੇ ਜਿਹਨੇ ਕਹਿੰਦੇ ਕਿ ਬਹੁਤ ਜ਼ਿਆਦਾ 9 ਨੰਬਰਾਂ ਦੇ ਪਿੱਛੇ ਜਿਹੜਾ ਹੈਗਾ ਅੱਜ ਰਿਹਾ ਉਹ?
ਉਹ ਅਫਸੋਸ ਹੋ ਰਿਹਾ ਸੀ 9 ਨੰਬਰ ਵੀ ਕਿਉਂ ਰਹੇ। ਮੈਂ ਉਮੀਦ ਸੀਗੀ ਮੈਂ ਸਟੇਟ ਰੈਂਕ ਲਵਾਂ ਪੰਜਾਬ 'ਚ, ਪਰ ਜਿਵੇਂ ਸੀ ਕਿ ਮੇਰੇ ਸਿਰਫ 9 ਮਾਰਕਸ ਤੋਂ ਮੈਨੂੰ ਉਹ ਅਫਸੋਸ ਹੋ ਰਿਹਾ ਕਿ ਕਿਉਂ ਘੱਟ ਗਏ।
ਕਿੱਥੇ ਲੱਗਦਾ ਕਮੀ ਰਹਿ ਗਈ?
ਕਹਿ ਨਹੀਂ ਸਕਦੀ ਇਹ ਤਾਂ। ਮੈਂ ਮਿਹਨਤ ਬਹੁਤ ਕੀਤੀ ਸੀਗੀ, ਹਰ ਆਨਸਰ ਨੂੰ ਅਲੱਗ ਲਿਖਣ ਤਰੀਕੇ ਨਾਲ ਟਰਾਈ ਕੀਤਾ ਸੀ, ਪਰ ਪਤਾ ਨਹੀਂ ਕਿੱਥੇ ਕਮੀ ਰਹਿ ਗਈ।
ਕੋਈ 9 ਨੰਬਰਾਂ ਦਾ ਅਫਸੋਸ ਵੀ ਹੈ ਕਿ ਇੱਕ ਪਾਸੇ ਮੈਰਿਟ ਦੀ ਖੁਸ਼ੀ ਵੀ ਹੈ?
ਇੱਕ ਪਾਸੇ ਤਾਂ ਮੈਰਿਟ ਦੀ ਖੁਸ਼ੀ ਹੈ, ਪਰ 9 ਨੰਬਰਾਂ ਦਾ ਅਫਸੋਸ ਵੀ ਹੈ ਮੈਨੂੰ।
ਤਾਂ ਹੁਣ ਅੱਗੇ ਤੋਂ ਕਿਸ ਤਰ੍ਹਾਂ ਦੀ ਤਿਆਰੀ ਰਹੂਗੀ ਫਿਰ, ਕਿਉਂਕਿ 10ਵੀਂ ਤੋਂ ਬਾਅਦ ਸ਼ੁਰੂਆਤ ਸ਼ੁਰੂ ਹੁੰਦੀ ਹੈਗੀ ਹੈ?
ਅੱਗੇ ਪੂਰਾ ਮੇਰਾ ਪੂਰਾ ਟਰਾਈ ਕਿ ਪਲੱਸ 2 'ਚ ਐਟਲੀਸਟ ਪੰਜਾਬ ਰੈਂਕ ਲੈ ਕੇ ਆਊਂ ਮੈਂ।
ਜੀ, ਤਾਂ ਬਿਲਕੁਲ ਦੇਖ ਸਕਦੇ ਹੋ ਬੱਚਿਆਂ ਦੇ ਵਿੱਚ ਪੂਰਾ ਖੁਸ਼ੀ ਦਾ ਮਾਹੌਲ ਹੈ ਔਰ ਸਾਡੇ ਨਾਲ ਚੇਅਰਮੈਨ ਸਾਹਿਬ ਵੀ ਸਾਡੇ ਨਾਲ ਨੇ। ਸਰ, ਕਿਸ ਤਰ੍ਹਾਂ ਦੇਖਦੇ ਹੈਗੇ ਹੋ ਅੱਜ 26 ਬੱਚੇ ਜਿਹੜੇ ਤੁਹਾਡੇ ਸਕੂਲ ਦੇ ਜਿਹੜੇ ਨੇ ਮੈਰਿਟ 'ਚ ਆਏ?
ਬੜੀ ਖੁਸ਼ੀ ਹੈ ਜੀ, being a chairman Playway Senior Secondary School ਇਹ ਗੱਲ ਅਨਾਉਂਸ ਕਰਦੇ ਕਿ 26 ਬੱਚੇ ਸਾਡੇ ਮੈਰਿਟ 'ਚ ਹੈ ਔਰ ਪਟਿਆਲਾ ਡਿਸਟ੍ਰਿਕਟ ਦਾ ਫਸਟ, ਸੈਕਿੰਡ, ਥਰਡ ਤਿੰਨੋਂ ਰੈਂਕ ਜਿਹੜੇ ਆ ਉਹ ਸਾਡੇ ਸਕੂਲ ਦੇ ਆ। ਪੰਜਾਬ ਦਾ ਵੀ 5th rank, 6th rank, 7th rank ਪੂਰੇ ਸਟੇਟ ਚੋਂ ਸਾਡਾ ਹੈ।
ਸਾਡੇ ਬੱਚਿਆਂ ਨੂੰ ਤਾਂ ਇੰਨੇ ਅੱਛੇ ਨੰਬਰ ਲੈ ਕੇ ਵੀ ਮੈਂ ਹੈਰਾਨ ਆ ਜਦ ਇਹਨਾਂ ਨਾਲ ਸਾਂਝਾ ਕਰਿਆ, ਕਹਿੰਦੇ ਸਰ 9 ਨੰਬਰ ਵੀ ਸਾਡੇ ਕਿੱਥੇ ਕੱਟ ਗਏ, ਅਸੀਂ ਤਾਂ ਪੰਜਾਬ 'ਚ ਨੰਬਰ 1 ਆਉਣਾ ਸੀ, ਪਟਿਆਲੇ 'ਚ ਨੰਬਰ 1 ਆ ਕੇ ਵੀ ਸਾਨੂੰ ਖੁਸ਼ੀ ਹੈ, ਬਟ ਅਸੀਂ 12ਵੀਂ ਦੇ ਵਿੱਚ ਹੋਰ ਮਿਹਨਤ ਕਰਕੇ ਸਟੇਟ ਰੈਂਕ ਵੀ ਕੱਢਾਂਗੇ।
ਸਰ, ਟੋਟਲ ਕਿੰਨੇ ਬੱਚੇ ਕੁੜੀਆਂ ਨੇ ਤੇ ਕਿੰਨੇ ਜੈਂਟਸ ਨੇ?
21 ਕੁੜੀਆਂ ਤੇ 5 ਬॉयਜ਼ ਨੇ ਮੈਰਿਟ ਕੱਢੀ ਹੈ ਜੀ, ਜਿਸ ਚੋਂ ਫਸਟ ਰੈਂਕ ਤੇ ਇੱਕ ਬॉय ਔਰ ਇੱਕ ਗਰਲ ਦੋਨਾਂ ਨੇ ਸ਼ੇਅਰ ਕੀਤਾ ਸੇਮ ਪਰਸੈਂਟੇਜ ਤੇ।
ਕਾਰਨ ਕੀ ਰਹਿੰਦਾ ਕਿ ਕੁੜੀਆਂ ਹੀ ਕਿਉਂ ਬਾਜੀ ਮਾਰਦੀਆਂ ਲਗਾਤਾਰ? ਤੁਸੀਂ ਜਿਵੇਂ ਦੱਸਿਆ 1975 ਤੋਂ ਸਕੂਲ ਚੱਲ ਰਿਹਾ, ਤੀਜੀ ਪੀੜ੍ਹੀ ਹੈਗੀ ਹੈ, ਕਾਰਨ ਕੀ ਰਹਿੰਦਾ ਕੁੜੀਆਂ ਹੀ ਕਿਉਂ ਬਾਜੀ ਮਾਰਦੀਆਂ, ਕਿੱਥੇ ਕਮੀ ਰਹਿ ਜਾਂਦੀ ਹੈ?
ਇਸ ਦਾ ਕੋਈ ਅਲੱਗ ਤਾਂ ਨਹੀਂ ਹੈ, ਬਟ ਮੈਨੂੰ ਇਹ ਲੱਗਦਾ ਕਿ ਗਰਲਸ ਥੋੜ੍ਹੀਆਂ ਜ਼ਿਆਦਾ ਡੈਡੀਕੇਟਿਡ ਹੈ, ਥੋੜ੍ਹਾ ਪੇਰੈਂਟਸ ਦਾ ਉਹਨਾਂ 'ਤੇ ਕੰਟਰੋਲ ਵੀ ਜ਼ਿਆਦਾ ਹੁੰਦਾ, ਘਰ ਬੈਠ ਕੇ ਸੈਲਫ ਸਟੱਡੀ ਕਰਦੀਆਂ। ਬॉयਜ਼ ਨੂੰ ਪੇਰੈਂਟਸ ਇੰਨਾ ਨਹੀਂ ਕੰਟਰੋਲ ਕਰਦੇ, ਤਾਂ ਬਾਹਰ ਵਗੈਰਾ ਘੁੰਮਦੇ ਰਹਿੰਦੇ ਤਾਂ ਥੋੜ੍ਹਾ ਸਮਾਂ ਡਿਸਟਰੈਕਟ ਹੋ ਜਾਂਦੇ ਹੈ। ਉਸ ਦਾ ਰੀਜ਼ਨ ਹੈ ਕਿ ਗਰਲਸ 'ਤੇ ਥੋੜ੍ਹਾ ਜਿਹਾ ਪੇਰੈਂਟਸ ਦਾ ਕੰਟਰੋਲ ਜ਼ਿਆਦਾ ਹੋਣ ਕਰਕੇ ਮੈਨੂੰ ਲੱਗਦਾ ਕਿ ਗਰਲਸ ਜ਼ਿਆਦਾ ਟਾਈਮ ਬੁੱਕਸ ਨਾਲ, ਆਪਣੀ ਪੜ੍ਹਾਈ ਨਾਲ ਘਿਰੀ ਰਹਿੰਦੀਆਂ, ਇਮੋਸ਼ਨਲ ਵੀ ਹੁੰਦੀਆਂ, ਹਾਰਡ ਵਰਕਰ ਵੀ ਹੁੰਦੀਆਂ। ਬॉयਜ਼ ਕਿਧਰੇ ਨਾ ਕਿਧਰੇ ਥੋੜ੍ਹਾ ਜਿਹਾ ਨੋਟੀ ਹੁੰਦੇ ਆ, ਸ਼ਰਾਰਤੀ ਹੁੰਦੇ ਆ, ਤਾਂ ਸ਼ਾਇਦ ਉਹਨਾਂ ਟਾਈਮ ਨਹੀਂ ਦਿੰਦੇ ਹੋਣਗੇ, ਥੋੜ੍ਹੇ ਨੰਬਰਾਂ ਤੋਂ ਰੱਜ ਜਾਂਦੇ।
ਜਿਸ ਤਰ੍ਹਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਿਆਦਾ ਜ਼ਮਾਨਾ ਹੈਗਾ ਕਿ ਬੱਚਿਆਂ ਨੂੰ ਵੀ ਕਿਤੇ ਨਾ ਕਿਤੇ ਲੱਗਦਾ ਹੈਗਾ ਜਦੋਂ ਪੜ੍ਹਾਈ ਵੀ ਹੁਣ ਬਹੁਤ ਟਫ ਹੈਗੀ ਹੈ, ਤੁਹਾਨੂੰ ਕਿੰਨਾ ਕੁ ਜਿਹੜਾ ਸਾਹਮਣਾ ਕਰਨਾ ਪੈਂਦਾ ਇਸ ਚੀਜ਼ ਨੂੰ ਲੈ ਕੇ?
ਮੈਂ ਤਾਂ ਪਰਸਨਲੀ ਜੀ ਸੋਸ਼ਲ ਮੀਡੀਆ 'ਤੇ ਐਗਜ਼ਿਸਟ ਹੀ ਨਹੀਂ ਕਰਦਾ। ਅੱਜ ਤੱਕ ਮੈਂ ਕਦੀ ਆਪਣਾ ਕੋਈ ਵੀ ਸੋਸ਼ਲ ਮੀਡੀਆ 'ਤੇ ਅਕਾਊਂਟ ਨਹੀਂ ਬਣਾਇਆ ਅਤੇ ਮੈਨੂੰ ਇਸ ਚੀਜ਼ ਦੀ ਸਮਝ ਵੀ ਘੱਟ ਹੈ, ਟਾਈਮ ਹੀ ਨਹੀਂ ਨਿਕਲਦਾ। ਅਤੇ ਮੇਰੀ ਐਡਵਾਈਸ ਬੱਚਿਆਂ ਨੂੰ ਵੀ ਇਹ ਹੁੰਦੀ ਹੈ ਕਿ ਪ੍ਰੋਡਕਟਿਵ ਨੌਲੇਜ ਲੈਣ ਲਈ ਇੰਟਰਨੈਟ ਦਾ ਯੂਜ਼ ਕਰੋ, ਇਸ ਤਰ੍ਹਾਂ ਦੀਆਂ ਵਿਹਲੀਆਂ ਇੱਧਰ ਉੱਧਰ ਦੀਆਂ ਖਬਰਾਂ ਜਾਂ ਰੀਲਸ ਜਾਂ ਇਸ ਤਰ੍ਹਾਂ ਦੇ ਚੀਜ਼ਾਂ 'ਤੇ ਨਾ ਟਾਈਮ ਸਪੈਂਡ ਕੀਤਾ ਜਾਵੇ। ਆਪਣੇ ਪ੍ਰੋਡਕਟਿਵ ਨੌਲੇਜ ਲਈ ਆਪਣੀ ਬੁੱਕਸ ਨਾਲ, ਆਪਣੇ ਕਲਾਸਰੂਮ ਨਾਲ, ਆਪਣੇ ਟੀਚਰ ਨਾਲ, ਆਪਣੇ ਸਕੂਲ ਨਾਲ, ਆਪਣੇ ਸਟੱਡੀ ਟੇਬਲ ਨਾਲ ਜਿੰਨਾ ਜੁੜੋਗੇ ਉਨਾ ਅੱਛਾ ਰਿਜ਼ਲਟ ਆਏਗਾ।
ਬਿਲਕੁਲ, ਧੰਨਵਾਦ। ਤਾਂ ਇਹ ਸਨ ਸਾਡੇ ਨਾਲ ਸਕੂਲ ਦੇ ਚੇਅਰਮੈਨ ਸਾਹਿਬ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਕਿ ਇੰਟਰਨੈਟ ਜਿਹੜਾ ਹੈਗਾ ਉਹ ਉਨਾ ਕੁ ਯੂਜ਼ ਕੀਤਾ ਜਾਵੇ ਜਿੱਥੇ ਜ਼ਰੂਰਤ ਹੈਗੀ। ਔਰ ਉਹਨਾਂ ਨੇ ਦੱਸਿਆ ਕਿ ਖੁਦ ਵੀ ਮੇਰਾ ਕੋਈ ਚੇਅਰਮੈਨ ਸਾਹਿਬ ਨੇ ਕਿ ਕੋਈ ਵੀ ਇੰਸਟਾ ਜਾਂ ਕੋਈ ਫੇਸਬੁੱਕ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਅਕਾਊਂਟ ਜਿਹੜਾ ਹੈਗਾ ਉਹ ਨਹੀਂ ਬਣਾਇਆ ਹੋਇਆ। ਪਰ ਸਕੂਲ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ, 26 ਮੈਰਿਟ ਦੇ ਵਿੱਚ ਬੱਚੇ ਆਏ ਨੇ। ਬਾਕੀ ਹੋਰ ਅਪਡੇਟਸ ਲਈ ਦੇਖਦੇ ਰਹੋ Hamdard TV. Camera person Rajiv ਦੇ ਨਾਲ ਰਣਦੀਪ ਸਿੰਘ, ਪਟਿਆਲਾ।